ਸਤਿਗੁਰੂ ਬਾਬਾ ਲਾਲ
ਦਿਆਲ ਮਹਾਰਾਜ ਕੀ ਜੈ।
ਸ਼੍ਰੀ ਬਾਬਾ ਲਾਲ ਜੀ ਦੇ 671ਵੇਂ ਜਨਮ ਦਿਨ ਤੇ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਹੋਵੇ। ਉਸ ਉਪਲਕਸ਼ ਵਿੱਚ ਅੱਜ 11 ਤਰੀਕ ਨੂੰ ਐਤਵਾਰ ਜਿਹੜੀ ਹੈ ਸ਼ੋਭਾ ਯਾਤਰਾ ਜਿਹੜੀ ਹੈ ਸਾਰੇ ਪਿੰਡਾਂ ਚੋਂ ਕੱਢੀ ਗਈ ਹੈ, ਜਿਹਦੇ ਵਿੱਚ ਚੰਦ ਸੂਜਾ, ਮਲਕਵਾਲ, ਖਜ਼ਾਨੇ ਕੋਟ ਤੋਂ ਗਿੱਲਾਂਵਾਲੀ, ਰਾਮਲ, ਰਊਵਾਲ, ਖੈਰਾ ਸੁਲਤਾਨ, ਬਾਬਾ ਲਾਲ ਜੀ ਹਸਪੀਟਲ, ਕੋਟਲੀ, ਬਾਬਾ ਛੱਤ ਵਾਲੇ ਗੁਰਦੁਆਰੇ ਤੋਂ ਹੋ ਕੇ, ਮਮਨਾ ਤੋਂ ਹੋ ਕੇ ਲਾਲਪੁਰਾ, ਲਾਲਪੁਰੇ ਤੋਂ ਵਾਪਸ ਧਿਆਨਪੁਰ ਆਏ। ਬਾਬਾ ਲਾਲ ਜੀ ਦੀ ਕਿਰਪਾ ਨਾਲ ਸੁਖ ਸ਼ਾਂਤੀ ਨਾਲ ਮਹਾਰਾਜ ਜੀ ਨੇ ਸਵੇਰੇ ਉਦਘਾਟਨ ਕਰਕੇ ਤੋਰਿਆ, ਆਸ਼ੀਰਵਾਦ ਦਿੱਤਾ ਆਪਣਾ। ਤੇ ਮਹਾਰਾਜ ਦੀ ਕਿਰਪਾ ਨਾਲ ਸਾਰਾ ਸੁਖ ਸ਼ਾਂਤੀ ਨਾਲ ਹੋਵੇ। ਸਾਰਿਆਂ ਦਾ ਸਹਿਯੋਗ ਬਹੁਤ ਆ, ਪੂਰੇ ਇਲਾਕੇ ਦੇ ਵਿੱਚ ਬਹੁਤ ਸਹਿਯੋਗ ਆ। ਬੋਲ ਸ਼੍ਰੀ ਸਤਿਗੁਰੂ
ਬਾਬਾ ਲਾਲ ਦਿਆਲ ਮਹਾਰਾਜ ਕੀ ਜੈ।
ਸਤਿਗੁਰ ਸ਼੍ਰੀ ਬਾਬਾ ਲਾਲ ਦਿਆਲ ਮਹਾਰਾਜ ਜੀ ਦਾ 671ਵਾਂ ਜਨਮ ਦਿਹਾੜਾ ਬੜੀ ਖੁਸ਼ੀ ਸ਼ਰਧਾ ਦੇ ਨਾਲ ਮਨਾਇਆ ਜਾ ਰਿਹਾ। ਉਹਨਾਂ ਦੇ ਸਬੰਧ ਵਿੱਚ ਅੱਜ 11 ਤਰੀਕ ਨੂੰ ਐਤਵਾਰ ਸਵੇਰੇ 6:30 ਵਜੇ ਮਹਾਰਾਜ ਜੀ ਦੇ ਆਸ਼ੀਰਵਾਦ ਦੇ ਨਾਲ ਸ਼ੋਭਾ ਯਾਤਰਾ ਦਾ ਆਰੰਭ ਹੋਇਆ। ਠੰਡ ਵੀ ਬਹੁਤ ਆ, ਪਰ ਸੰਗਤਾਂ 'ਚ ਉਤਸ਼ਾਹ ਵੀ ਬਹੁਤ ਜ਼ਿਆਦਾ ਆ। ਵੱਖ-ਵੱਖ ਪਿੰਡਾਂ ਦੀਆਂ ਸੰਗਤਾਂ ਪੂਰਾ ਸਾਲ ਉਡੀਕਦੀਆਂ ਰਹਿੰਦੀਆਂ ਇਸ ਸ਼ੋਭਾ ਯਾਤਰਾ ਨੂੰ। ਅੱਜ ਸਾਰੇ ਪਿੰਡਾਂ ਦੇ ਵਿੱਚ ਵੱਖ-ਵੱਖ ਪ੍ਰਕਾਰ ਦੇ ਲੰਗਰ ਲੱਗੇ ਆ। ਅੱਜ ਸੰਗਤ ਸੇਵਾਦਾਰ ਪੈਦਲ ਚੱਲ ਕੇ 15-16 ਕਿਲੋਮੀਟਰ ਦਾ ਇਹ ਸਫ਼ਰ ਆ, ਜਿਹੜਾ ਬਾਬਾ ਲਾਲ ਜੀ ਦੀ ਖੁਸ਼ੀ ਪ੍ਰਾਪਤ ਕਰਨ ਵਾਸਤੇ, ਉਹਨਾਂ ਤੋਂ ਆਸ਼ੀਰਵਾਦ ਲੈਣ ਵਾਸਤੇ ਸੰਗਤਾਂ ਜਿਹੜੀਆਂ ਪੈਦਲ ਚੱਲਦੀਆਂ। ਇੱਕ ਇੱਕ ਸਾਲ ਤੋਂ ਸਾਰਿਆਂ ਨੇ ਸੁੱਖਣਾ ਸੁੱਖੀ ਹੁੰਦੀ ਆ। ਸਾਰਿਆਂ ਦੀਆਂ ਸ਼ੁਭ ਕਾਮਨਾਵਾਂ ਜਿਹੜੀਆਂ ਨੇ ਉਹ ਪੂਰੀਆਂ ਹੁੰਦੀਆਂ ਕਾਮਨਾਵਾਂ ਸਾਰਿਆਂ ਦੀਆਂ। ਬਾਬਾ ਲਾਲ ਜੀ ਅਸੀਂ ਅਰਦਾਸ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਜਿਹਦੀ ਜਿਹਦੀ ਮਨੋਕਾਮਨਾਵਾਂ ਇਹ ਸ਼ੋਭਾ ਯਾਤਰਾ ਦੇ ਵਿੱਚ ਤੇ ਆਉਣ ਵਾਲੇ ਜਿਹੜੇ ਮੇਲਾ 19 ਤੇ 20 ਤਰੀਕ ਨੂੰ ਮਨਾਇਆ ਜਾ ਰਿਹਾ, ਉਹ ਸਾਰੀਆਂ ਮਾਲਕ ਪੂਰੀਆਂ ਕਰੂਗਾ ਤੇ ਸਾਰੀ ਸੰਗਤ ਜਿਹੜੀ ਆ ਉਹ ਸ਼ਰਧਾ ਦੇ ਨਾਲ ਇਸ ਮੇਲੇ ਨੂੰ ਪੂਰੇ ਜ਼ੋਰ ਨਾਲ ਮਨਾ ਰਹੀ ਹੈ।
ਬੋਲੇ ਸਤਿਗੁਰੂ ਬਾਬਾ ਲਾਲ ਦਿਆਲ ਮਹਾਰਾਜ ਕੀ।